ਵਿਸ਼ਵ ਪ੍ਰਸਿੱਧ ਬਜ਼ੁਰਗ marathon ਦੌੜਾਕ ਫੌਜਾ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਉਹ ਇੱਕ ਸੌ ਚੌਦਾਂ ਵਰ੍ਹਿਆਂ ਦੇ ਸਨ। ਫੌਜਾ ਸਿੰਘ ਦਾਅਵੇ ਅਨੁਸਾਰ ਅਪ੍ਰੈਲ ਉੱਨੀ ਸੌ ਗਿਆਰਾਂ ਵਿੱਚ Punjab ਦੇ ਜਲੰਧਰ ਜ਼ਿਲ੍ਹੇ ਦੇ ਪਿੰਡ bias ਵਿਖੇ ਜਨਮੇ ਸਨ। ਬਚਪਨ 'ਚ ਉਹਨਾਂ ਦੀਆਂ ਲੱਤਾਂ ਬਹੁਤ ਕਮਜ਼ੋਰ ਤੇ ਪਤਲੀਆਂ ਸਨ ਕਿ ਉਹਨਾਂ ਨੂੰ ਲੰਮੀ ਦੂਰੀ ਤੱਕ ਤੁਰਨਾ ਵੀ ਮੁਸ਼ਕਲ ਹੋ ਜਾਂਦਾ ਸੀ। ਸਾਲ ਉੱਨੀ ਸੌ ਨੱਬੇ ਵਿੱਚ ਉਹ ਇੰਗਲੈਂਡ ਚਲੇ ਗਏ ਅਤੇ ਉਣਾਨਵੇਂ ਵਰ੍ਹਿਆਂ ਦੀ ਉਮਰ ਵਿੱਚ ਉਹਨਾਂ ਨੇ ਗੰਭੀਰਤਾ ਨਾਲ ਦੌੜਨਾ ਸ਼ੁਰੂ ਕਰ ਦਿੱਤਾ। ਸਾਲ ਦੋ ਹਜ਼ਾਰ ਵਿੱਚ ਆਪਣੀ ਪਹਿਲੀ ਦੌੜ London marathon, ਜੋ ਵੀਹ ਕਿਲੋਮੀਟਰ ਸੀ, ਆਸਾਨੀ ਨਾਲ ਪੂਰੀ ਕਰ ਲਈ। ਤਰਾਨਵੇਂ ਵਰ੍ਹਿਆਂ ਦੀ ਉਮਰ 'ਚ ਛੇ ਘੰਟੇ ਚੁਰੰਜਾ ਮਿੰਟ ਵਿੱਚ marathon ਪੂਰੀ ਕੀਤੀ, ਜੋ ਨੱਬੇ ਪਲੱਸ ਉਮਰ ਦੇ ਦੌੜਾਕਾਂ ਦੇ ਵਿਸ਼ਵ ਰਿਕਾਰਡ ਤੋਂ ਅਠਵੰਜਾ ਮਿੰਟ ਬਿਹਤਰ ਸੀ। ਉਹਨਾਂ ਨੇ Canada, Malaysia, Hong Kong, Australia ਸਮੇਤ ਕਈ ਦੇਸ਼ਾਂ ਵਿੱਚ marathon ਵਿੱਚ ਹਿੱਸਾ ਲਿਆ। ਫੌਜਾ ਸਿੰਘ ਐਡੀਡਾਸ ਕੰਪਨੀ ਦੇ ਬ੍ਰਾਂਡ ਅੰਬੈਸਡਰ ਵੀ ਸਨ। ਸਾਲ ਦੋ ਹਜ਼ਾਰ ਤੇਰ੍ਹਾਂ ਤੋਂ ਉਹਨਾਂ ਨੇ ਵੱਧਦੀ ਉਮਰ ਅਤੇ ਸਿਹਤ ਦਾ ਖਿਆਲ ਰੱਖਦਿਆਂ ਦੌੜਾਂ ਵਿੱਚ ਹਿੱਸਾ ਲੈਣਾ ਬੰਦ ਕਰ ਦਿੱਤਾ, ਲੇਕਿਨ ਆਪਣੀ ਆਖਰੀ ਸਾਹ ਮੌਕੇ ਵੀ ਉਹ ਆਪਣੇ ਪਿੰਡ ਦੀ ਸੜਕ 'ਤੇ ਸੈਰ ਕਰ ਰਹੇ ਸਨ। ਸਾਲ ਦੋ ਹਜ਼ਾਰ ਤੇਰ੍ਹਾਂ ਦੌਰਾਨ ਇੱਕ radio interview ਲਈ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਫੌਜਾ ਸਿੰਘ ਜੀ ਨੂੰ ਯਾਦ ਕਰਦਿਆਂ ਪੇਸ਼ ਹਨ ਇਸ ਇੰਟਰਵਿਊ ਦੇ ਕੁਝ ਅੰਸ਼।
ਉੱਨੀ ਸੌ ਗਿਆਰਾਂ ਜਨਮ ਹੋਇਆ bias ਪਿੰਡ ਜਲੰਧਰ ਦੇ, ਦਸ ਮੀਲ ਹੁਣ ਤਾਂ ਉੱਥੇ ਤੇ ਜਲੰਧਰ ਹੀ ਆ ਗਿਆ।
ਹਾਂਜੀ ਹਾਂਜੀ।
ਮੇਰੀ ਕਿਤਾਬ ਤੇ ਲਿਖਿਆ ਪੰਜ ਸਾਲ ਦਾ ਸੀਗਾ ਮੈਂ ਤੁਰਨ ਲੱਗਾ।
ਅੱਛਾ।
ਦਸ ਸਾਲ ਫਿਰ ਮੇਰੀਆਂ ਲੱਤਾਂ ਦੁਖਦੀਆਂ ਰਹੀਆਂ, ਅੱਠ ਦਸ ਸਾਲ ਉਹ ਚੀਰਾਂ ਪੈਣੀਆਂ ਅੜੀਆਂ, ਮੈਂ ਕਮਜ਼ੋਰੀ ਦੇ ਹਿਸਾਬ ਨਾਲ ਜੇ ਦੋ ਮੀਲ ਵੀ ਤੁਰ ਲੈਣਾ ਫਿਰ ਮੈਂ ਸੁਰਤ ਸੰਭਾਲੀ ਪੰਦਰਾਂ ਸਾਲ ਤੋਂ ਬਾਅਦ।
ਜੀ। ਜੀ। ਹਾਂਜੀ।
ਉਹੀ ਘਾਟਾ ਨਿਕਲਦਾ। ਤੈਨੂੰ ਦੱਸਾਂਗਾ, ਮੈਨੂੰ ਤਾਂ ਜਿੱਲੇ ਕੋ ਕਹਿ ਦਿੰਦਾ ਨਾ ਇੰਨਾ, ਮੈਂ ਕਹਿੰਦਾ ਮੈਨੂੰ ਮੇਰੀ ਉਮਰ ਦਾ ਨਾਂ ਨਾ ਲੈਣ, ਮੈਂ ਆਪਣੇ ਆਪ ਨੂੰ ਬੁੱਢਾ ਨਹੀਂ ਪੁੱਤ ਸਮਝਦਾ।
ਠੀਕ ਹੈ ਜੀ।
ਮੈਂ ਤਾਂ ਛਾਲ ਮਾਰ ਕੇ ਬੱਸੇ ਚੜ੍ਹ ਜਾਂਦਾ, ਟੌਰ ਪੂਰਾ ਰੱਖਣਾ ਮੈਂ।
ਹਾਂਜੀ।
ਐ ਦੇਖੋ ਰੱਬ ਦੀਆਂ ਗੱਲਾਂ, ਸਾਰੀ ਉਮਰ ਤਾਂ ਕੁਝ ਲੀੜਾ ਨਾਲ ਜੁੜਿਆ, ਜੁੱਤੀ ਨਾਲ ਜੁੜੀ, ਹੁਣ ਪੂਰਾ ਟੌਰ ਰੱਖਣਾ, ਰੋਜ਼ ਲੀੜੇ ਬਦਲਣੇ ਉੱਥੇ।
ਹਾਂਜੀ। ਹਾਂਜੀ।
ਪਰ ਮੈਂ ਕਬੱਲਾ ਖਰਚ ਨਹੀਂ ਰੱਬ ਨੇ ਮੇਰੇ ਕੋਈ ਨਸ਼ੇ ਪਾਣੀਆਂ ਦਾ, ਕੋਈ ਮੀਟ ਸ਼ੀਟ ਦਾ, ਕੋਈ ਹੋਰ ਕਬੱਲਾ ਖਰਚ ਕੁਦਰਤੀ ਮੈਂ ਆਪਣੇ ਤੇ ਨਹੀਂ ਬੰਦ ਕਰਨਾ।
ਹਾਂਜੀ।
ਇਹ ਮਹਾਰਾਜ ਨੇ ਇਹ ਮੇਰੇ ਤੋਂ ਬਖਸ਼ਿਸ਼ ਰੱਖੀ ਆ। ਹਰ ਕੋਈ ਆਦਮੀ ਕਹਿੰਦਾ ਸਾਰੀ ਕਮਾਈ ਦੁਨੀਆ ਦੀ ਮੇਰੇ ਘਰ, ਸਾਰੀ ਅਕਲ ਮੇਰੇ ਘਰ, ਜਿੱਥੇ ਅਕਲ ਜੰਮਦੇ ਉੱਥੇ ਕੋਈ ਮੂਰਖ ਵੀ ਜੰਮ ਪੈਂਦੇ।
ਹਾਂਜੀ।
ਕੋਈ ਮਨ ਚ ਘਾਟਾ ਇੱਕ ਅੱਖਰ ਪੜ੍ਹਿਆ ਨਹੀਂ, ਸੌ ਸਦਾਈ ਦਾ ਸਦਾਈ। ਮੈਂ ਤਾਂ ਬੰਦਿਆਂ 'ਚ ਬਹਿ ਕੇ ਥੋੜ੍ਹੀ ਬੋਲਣੀ ਅਕਲਮੰਦੀ ਮੈਂ ਸਿੱਖੀ ਆ।
ਜੀ। ਜੀ।
ਹਲ ਬਾਹੁਣੇ ਵਾਲਾ ਆਦਮੀ ਮੈਂ, ਰਾਤ ਦੇ ਲੜਕੀਆਂ ਦੋ ਰੌਲਿਆਂ ਤੋਂ ਪਹਿਲਾਂ ਦੀਆਂ, ਉਹ ਮੇਰਾ ਟੱਬਰ ਹਲ ਵਾਹ ਕੇ ਰੋਟੀ ਖਾਣੇ ਵਾਲਾ ਬੰਦਾ, ਉਹ ਤਾਂ ਨਿਆਣੇ ਮੇਰੇ ਪੜ੍ਹੇ ਹੋਣੇ ਹੋਏ।
ਹਾਂਜੀ। ਹਾਂਜੀ।
ਇਹ ਤਾਂ ਉਸ ਕੁਦਰਤ ਨੇ ਮੇਰੇ ਤੋਂ ਸਭ ਕੁਝ ਕਰਾਇਆ।
ਜੀ।
ਮੇਰੇ ਨਾਲ ਤਾਂ ਕੁਦਰਤ ਏਦਾਂ ਝਗੜੀ ਜਿੱਦਾਂ ਇੱਕ ਮਹਾਰਾਜ ਮੋਹਰੇ ਖੜਾ ਹੋ ਕੇ ਕਹਿੰਦਾ ਮੂਰਖਾ ਇਸ ਪਾਸੇ ਨੂੰ ਜਾ, ਇਸ ਪਾਸੇ ਨੂੰ ਨਾ ਜਾ।
ਹਾਂਜੀ। ਜੀ।
ਜਿੱਦਣ ਉਹਨੇ ਮੈਨੂੰ ਸੌਂਸਲ ਕੀਤਾ, ਉਹ ਕਹਿੰਦੇ ਮੰਗੋ ਜੋ ਮੰਗਣਾ।
ਹਾਂਜੀ।
ਮੈਂ ਕਿਹਾ ਉਹ ਸਾਹ ਸੱਚੀ ਦੀ ਨਹੀਂ ਐਵੇਂ ਦਸਤਖਤ ਕਰੀ ਦੇ ਆ, ਉਹ ਪੈਸੇ ਦਿੰਦੇ ਨਾ ਰੋਟੀ ਜੋਗੇ।
ਹਾਂਜੀ ਹਾਂਜੀ।
ਮੈਂ ਕਿਹਾ ਲੱਖ ਪਾਉਂਡ ਮੰਗ ਲੈਣ, ਅੰਦਰ ਪਿੰਡ ਜਾ ਕੇ ਗੱਡੀ ਲੈ ਲਈਏ, ਪੰਜ ਸੱਤ ਦਸ ਖੇਤ ਲੈ ਲਈਏ।
ਹਾਂਜੀ।
ਉਹ ਲੋਕ ਬਹੁਤ ਸਵੱਲਾ ਸਮਾਂ ਸੀ ਤੇ ਕੀ ਇੱਥੇ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਉਹ ਮਹਾਰਾਜ ਨੇ ਮੈਨੂੰ ਘੇਰ ਲਿਆ, ਮੋਰਿਆ ਬੁੜਿਆ ਤੇਰਾ ਫੱਟਾ ਨਹੀਂ ਲੈਣਾ, ਘਰਦਿਆਂ ਨੂੰ ਮਾਰ ਦੇਣਾ, ਗੋਰਿਆਂ ਨੂੰ ਇੱਜ਼ਤ ਕਰ ਦੇਣਾ।
ਹਾਂਜੀ।
ਉਹ ਮੈਨੂੰ ਤਾਂ ਰੱਬ ਹੀ ਟਿਕਾਣੇ ਲਾਉਂਦਾ ਰਿਹਾ। ਚੈਰਿਟੀ ਵਾਸਤੇ ਸਾਰੇ ਪੈਸੇ ਉਹਨੇ ਜਿੰਨੇ ਦਿੱਤੇ ਉਹ ਉਹ ਭਰ ਦਿੱਤੇ ਉਹਨੇ ਚੈਰਿਟੀਆਂ ਨੂੰ। ਜਿਹੜੇ ਮੁੰਡਾ ਦਾ ਕੋਚ ਕਹਿੰਦਾ ਸੀ ਤਾਂ ਚੈਰਿਟੀਆਂ ਨੂੰ ਹਰ ਸਾਲ ਚੈਰਿਟੀ ਨੂੰ ਦਿੰਦੇ ਇਕੱਠੇ ਕਰਕੇ ਅੱਠ ਨੌ ਹਜ਼ਾਰ ਪਾਉਂਡ।
ਹਾਂਜੀ।
ਤੈਨੂੰ ਪਤਾ ਚਰਬੀ ਨਾਲ ਨੀਂਦ ਆਉਂਦੀ, ਮੇਰੇ ਕੋਲ ਬਵੰਜਾ ਇਕਵੰਜਾ ਕਿੱਲੋ ਦਾ ਭਾਰ ਆ, ਮੈਨੂੰ ਚਾਰ ਪੰਜ ਘੰਟੇ ਨੀਂਦ ਆਉਂਦੀ ਆ।
<laughs> ਕਿੰਨੇ ਕੁ ਵਜੇ ਉੱਠ ਜਾਂਦੇ ਹੋ ਜੀ ਸਵੇਰੇ?
ਤੇ ਉੱਥੇ ਤਾਂ ਮੈਂ ਪੰਜਾਬੀ ਰੇਡੀਓ ਟੈਲੀਵਿਜ਼ਨ ਨਹੀਂ ਕਦੀ ਦੇਖਿਆ, ਨਾ ਮੈਨੂੰ ਪਤਾ ਲੱਗਦਾ, ਨਾ ਮੈਨੂੰ ਉਹ ਸੋਹਣਾ ਲੱਗਦਾ ਪੰਜਾਬੀ ਰੇਡੀਓ ਤੇ।
ਹਾਂਜੀ। ਨਹੀਂ, ਕਿੰਨੇ ਕੁ ਵਜੇ ਉੱਠਦੇ ਹੋ ਸਵੇਰੇ ਤੇ?
ਮੈਂ ਉਹ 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 ਬਾਹਰ ਆਮ ਉੱਥੇ ਪੰਜ ਵਜੇ ਆ ਜਾਂਦੀ, ਪੰਜ ਵਜੇ, ਸਾਢੇ ਪੰਜ ਵਜੇ, ਪੰਜ ਵਜੇ ਜਾਗ ਆ ਜਾਂਦੀ ਆ।
ਅੱਛਾ ਜੀ।
ਉਹ ਮੈਂ ਉਹ ਬਟਨ ਦੱਬ ਦਿੰਦਾ ਹੁੰਦਾ, ਉਹ ਮੇਰੇ ਕੰਨ 'ਚ ਮਲਕ ਮਲਕ ਪੈਂਦਾ ਰਹਿੰਦਾ ਹੋਵੇ, ਲਾਂਭੇ ਖਿਆਲ ਨਾ ਜਾਵੇ।
ਹਾਂਜੀ।
ਇੱਥੇ ਮੇਰਾ ਲਾਂਭੇ ਖਿਆਲ ਚੱਲ ਜਾਂਦਾ ਜਦੋਂ ਮੈਂ ਖੇਤਾਂ ਜਾਂਦਾ, ਕੱਖ ਵੀ ਨਹੀਂ ਇੱਥੇ ਬੀਜਿਆ ਆ। ਉਹ ਦੇਖੋ ਆਹ ਗੱਲ ਹੋ ਗਈ ਆ।
ਹੂੰ। ਦੁਨੀਆ ਦੀਆਂ ਜਿਹੜੀਆਂ ਨਾਮੀ ਕੰਪਨੀਆਂ ਨੇ ਆਪਣੀਆਂ ਐਡੀਡਾਸ, ਨਾਈਕੀ, ਇਹਨਾਂ ਨੇ ਤੁਹਾਨੂੰ ਆਈਕੋਨ ਬਣਾਇਆ, ਬ੍ਰਾਂਡ ਐਂਬੈਸਡਰ ਬਣਾਇਆ ਆਪਣਾ।
ਹਾਂ ਬਿਲ ਬਿਲਕੁਲ ਜੀ, ਬਿਲਕੁਲ ਜੀ, ਬੜਾ ਖੁਸ਼ ਹਾਂ ਮੈਂ ਵੀ ਹੁਣ ਤਾਂ ਮੇਰੀ ਕੋਈ ਨਹੀਂ ਰਹਿ ਗਈ।
ਹਾਂਜੀ।
ਹੁਣ ਤਾਂ ਮੈਂ ਏਦਾਂ ਜਿੱਥੇ ਜਾਂਦਾ ਨਾ ਮੁਲਕ ਵਿੱਚ, ਉੱਥੇ ਜਾਂ ਸ਼ੂ ਜਾਂ ਸੂਟ ਦੇਖਦਾ।
ਹਾਂਜੀ। ਹਾਂਜੀ।
ਪਰਸੋਂ ਚੰਡੀਗੜ੍ਹੋਂ ਮੈਂ ਦਸ ਹਜ਼ਾਰ ਦੇ ਦੋ ਜੋੜੇ ਲਿਆਂਦੇ ਜੁੱਤੀਆਂ ਦੇ,
ਹਾਂਜੀ।
ਪੰਜ ਚਾਰ ਦਿਨ ਹੋ ਗਏ ਪੰਜਾਬੀ ਸਟਾਰ। ਉਹ ਮੁੰਡਾ ਝਗੜੇ, ਮੈਂ ਤੁਸੀਂ ਤਾਂ ਸ਼ਰਾਬਾਂ ਪੀ ਲੈਣੀ, ਮੈਂ ਤਾਂ ਜਿਹੜੀ ਰੂਹ ਆ ਉਹ ਕਰਨਾ ਕੰਮ।
<laughs>
ਉਹ ਚੀਜ਼ ਫਾਇਦਾ ਉਹ ਰਬੜ ਦੇ ਤਲੇ ਆ ਉਸ ਮੁਲਕ ਦੇ ਵਿੱਚ ਹੈ ਨਾ, ਤੇ ਹਰ ਇੱਕ ਥਾਂ ਫਰਸ਼ ਆ।
ਹਾਂਜੀ। ਹਾਂਜੀ।
ਉਹਦੀਆਂ ਜੁੱਤੀਆਂ ਮਹਿੰਗੀਆਂ ਤੇ ਮਹਿੰਗੀਆਂ, ਉਹ ਸਾਰੀਆਂ ਖਾੜ ਖਾੜ ਕਰਦੀਆਂ ਦਿਮਾਗ ਨੂੰ ਆਉਂਦੀਆਂ ਥੱਲਿਓਂ।
ਹਾਂਜੀ।
ਇਹਨਾਂ ਜਿਹੜੀਆਂ ਚੰਡੀਗੜ੍ਹੋਂ ਵਧੀਆ ਜੁੱਤੀਆਂ, ਉਹਨਾਂ ਦੇ ਥੱਲੇ ਸਾਰੇ ਹੀ ਰਬੜ, ਅੱਡੀ ਵੀ ਤੇ ਤਲ ਤਲਾ ਵੀ।
ਹਾਂਜੀ।
ਅੱਗੇ ਵੀ ਮੈਂ ਖੜੇ ਸੀ।
ਹਾਂਜੀ। ਹਾਂਜੀ।
ਇੱਕ ਮੈਂ ਤਿੰਨ ਸੌ ਪਾਉਂਡ ਦੇ ਸ਼ੂ ਲਏ ਸੀ, ਉਹ ਮਗਰਮੱਛ ਦੇ ਸੀਤੇ ਹੋਏ, ਹੱਥੀਂ ਸੀਤੇ ਹੋਏ ਉੱਥੇ ਇੰਗਲੈਂਡ।
ਹਾਂਜੀ।
ਦੇਖੋ ਅੰਨੀ ਕੁੰਗੜੀ ਖਾਸ਼ਾ ਦਾ ਚੌਕਾ, ਇੱਕ ਪੁਰਾਣਾ ਕਹਾਣਾ ਹੈ ਨਾ।
ਹਾਂਜੀ।
ਉਹ ਬੁੜੇ ਨੂੰ ਦੇਖਦਾ ਰੱਬ ਨੇ ਕੀ ਪਾਇਆ ਦਿਮਾਗ ਦੇ ਵਿੱਚ।
<laughs> ਆ ਜਿਹੜਾ ਤੁਹਾਡੇ 'ਚ ਜੋਸ਼ ਹੈ, ਉਹੋ ਜਿਹਾ ਜੋਸ਼ ਅੱਜ ਕੱਲ੍ਹ ਦੀ ਪੀੜ੍ਹੀ 'ਚ ਬਹੁਤ ਘੱਟ ਹੈ।
ਉਹ ਬਈ ਇੱਕ ਗੱਲ ਆ ਤੈਨੂੰ ਦੱਸਾਂ, ਪੀੜ੍ਹੀ ਦਾ ਵੀ ਬਸ ਨਹੀਂ ਕੋਈ, ਇਹ ਅਮੀਰ ਤਬਾਹੀ ਹੋ ਗਈ, ਇੱਥੇ ਉਲਟੇ ਕੰਮ ਹੋ ਗਏ, ਉਹ ਬਾਹਰ ਨੂੰ ਜਾਣੇ ਚਾਹੁੰਦੇ, ਖੇਤਾਂ ਦੇ ਪੈਸੇ ਜ਼ਿਆਦਾ ਹੋ ਗਏ, ਉਹ ਚਾਰ ਕਨਾਈ ਥਾਂ ਵੇਚ ਕੇ ਕਰੋੜਾਂ ਰੁਪਈਆ ਬਣ ਜਾਂਦਾ, ਉਹ ਗੱਡੀਆਂ ਲੈ ਲੈਂਦਾ, ਮੋਟਰਸਾਈਕਲ ਲੈ ਲੈਂਦਾ, ਸਮੈਕਾਂ ਕੋਈ ਹੋਰ।
ਹਾਂਜੀ।
ਇਹ ਕਈ ਢੰਗ ਇੱਥੇ ਗੌਰਮੈਂਟ ਨੇ ਬਣਾਤੇ ਆ ਵਧੀਆ, ਇਹ ਕੰਮ ਕਰਨੇ ਵਾਲੇ।
ਹਾਂਜੀ।
ਗਰੀਬੀ ਵਿੱਚ ਹੁੰਦਾ ਵੀ ਕੰਮ ਕਰਨਾ ਉੱਠ ਕੇ ਗੁਜ਼ਾਰਾ ਨਹੀਂ ਹੋਣਾ, ਹੈ ਕਿ ਨਹੀਂ?
ਹਾਂਜੀ। ਹਾਂਜੀ। ਹਾਂਜੀ।
ਤੇ ਕੰਮ ਕਿੱਦਾਂ ਹੋਊਗਾ? ਇਹ ਇਹ ਚੀਜ਼ਾਂ ਖਾਇਓ।
ਹਾਂਜੀ।
ਆਹ ਗੱਲ ਆ, ਇਹ ਢੰਗ ਹੀ ਇਹੋ ਜਿਹਾ ਬਣਿਆ, ਮੈਂ ਕਹਿ ਨਹੀਂ ਸਕਦਾ। ਜੇ ਮੈਨੂੰ ਗੌਰਮੈਂਟ ਨੇ ਇੱਥੇ ਰੱਖ ਲਿਆ, ਤੇਰੇ ਅੱਗੇ ਸੁਣਾਉਣਾ ਵੀ ਹੈ ਨਹੀਂ।
ਹਾਂਜੀ। ਕੋਈ ਆਮ ਸਾਡੇ ਸੁਣਨ ਵਾਲਿਆਂ ਨੂੰ ਜਾਂ ਪ੍ਰਸ਼ੰਸਕਾਂ ਨੂੰ ਆਪਣਿਆਂ ਨੂੰ ਕੋਈ ਗੱਲ ਕਹਿਣਾ ਚਾਹੋ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਆਪਣਾ ਕੰਮ ਕਰੋ, ਕਮਾਈ ਕਰੋ, ਸਰੀਰ ਨੂੰ ਲਹਾਓ, ਉਹ ਖਾਣੇ ਤੇ ਨਾ ਗੱਲ ਰੱਖੋ, ਸ਼ਰਾਬ ਪੀਣ ਤੇ, ਮੀਟ ਪਾਣ ਤੇ, ਰੋਟੀਆਂ ਖਾਣ ਤੇ, ਮਹੀਆਂ ਰੱਖ ਲੀਆਂ ਘੇ ਖਾਣ ਤੇ, ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਕੁਛ ਅਕਲ ਨਾਲ ਕੰਮ ਕਰੋ।
ਹਾਂਜੀ। ਹਾਂ ਫੌਜਾ ਸਿੰਘ ਜੀ, ਤੁਸੀਂ ਸਾਡੇ ਨਾਲ ਇੰਨਾ ਟਾਈਮ ਕੱਢ ਕੇ ਗੱਲ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, Sat Sri Akal.
ਸਤਿ ਸ਼੍ਰੀ ਅਕਾਲ।